aam aadmi party ਜਿਹੜੇ ਦਾਅਵੇ ਕਰ ਰਹੀ ਹੈ, ਆਪਣੀ ਇੱਕ ਲੰਮੀ ਸੂਚੀ ਗਿਣਾ ਦਿੰਦੀ ਹੈ ਕੰਮਾਂ ਦੀ, ਉਹਦੇ ਵਿੱਚੋਂ ਤੁਹਾਨੂੰ ਲੱਗਦਾ ਹੈ ਕਿ ਵਾਕਈ ਸਰਕਾਰ ਨੇ ਕੁਝ ਤਾਂ ਕੀਤਾ ਹੀ ਹੈ, ਤਾਂ ਹੀ ਦੱਸ ਰਹੇ ਆ ਕਿ ਅਸੀਂ ਕੰਮ ਕੀਤਾ?
ਪੋਸਟ ਮੈਟ੍ਰਿਕ ਸਕਾਲਰਸ਼ਿਪ ਤੇ ਸੀਐਮ ਨੇ ਕਿਹਾ ਸੀ ਅਸੀਂ ਉਹ ਯੂਨੀਵਰਸਿਟੀ ਦੇ ਖਿਲਾਫ ਕਾਰਵਾਈ ਕਰਾਂਗੇ। ਇੱਕ ਵੀ ਯੂਨੀਵਰਸਿਟੀ ਦੱਸੋ, ਇੱਕ ਵੀ ਕਾਲਜ ਦੱਸੋ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਵੇ। ਅੱਜ ਤੱਕ ਬੱਚਿਆਂ ਦੇ ਰੋਲ ਨੰਬਰ ਰੋਕੇ ਹੋਏ, ਅੱਜ ਤੱਕ ਬੱਚਿਆਂ ਨੂੰ ਪੇਪਰਾਂ 'ਚ ਨਹੀਂ ਬੈਠਣ ਦਿੱਤਾ ਗਿਆ, ਅੱਜ ਤੱਕ ਡਿਗਰੀਆਂ ਨਹੀਂ ਦਿੱਤੀਆਂ ਗਈਆਂ, ਕੀ ਕਾਰਵਾਈ ਹੋਈ?
ਤੁਹਾਨੂੰ ਕੀ ਲੱਗਦਾ ਹੈ ਅੜਿੱਕਾ ਕਿੱਥੇ ਸੀ, ਸਰਕਾਰ ਕਿਉਂ ਨਹੀਂ ਕਰ ਪਾਈ ਇਸ ਤੇ ਕੰਮ?
ਕਿਉਂਕਿ ਇਹ ਸਰਕਾਰ ਦੀ ਮਨਸ਼ਾ ਨਹੀਂ। ਸਰਕਾਰ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਤਾਂ ਲਾਈ ਆ, ਪਰ ਉਹਨਾਂ ਦੇ ਸੁਪਨਿਆਂ ਦਾ ਜਿਹੜਾ ਘਾਣ ਕਰ ਰਹੀ ਹੈ। ਉਹਨਾਂ ਦਾ ਜਨਮ ਦਿਨ ਲੰਘ ਕੇ ਗਿਆ, ਕਦੇ ਸਰਕਾਰ ਨੇ ਰਾਸ਼ਟਰਪਤੀ ਮਨਾਇਆ ਨਹੀਂ ਹੈ। ਲੋਕਾਂ ਨੂੰ ਉਹਨਾਂ ਦੀ ਆਈਡੀਓਲੋਜੀ, ਉਹਨਾਂ ਦੀ ਫਿਲਾਸਫੀ ਬਾਰੇ ਨਹੀਂ ਦੱਸਾਂਗੇ, ਕੋਈ ਸਾਡੇ ਕਾਹਦੇ ਆਈਕਨ ਜੀ? ਪੰਜਾਬ ਦੀ ਸਰਕਾਰ ਨੇ ਬਾਬਾ ਸਾਹਿਬ ਦੀ ਫੋਟੋ ਤਾਂ ਲਾਈ, ਪਰ ਉਹਨਾਂ ਦੇ ਪਰਿਨਿਰਵਾਣ ਦਿਵਸ ਤੇ ਨਾ ਛੁੱਟੀ, ਨਾ ਕੋਈ ਵੱਡਾ ਸਮਾਗਮ।
ਕਈ ਵਾਰੀ ਮਜ਼ਦੂਰ ਵੀ ਜਾਂਦੇ ਆ, ਤਸਵੀਰਾਂ ਸਾਹਮਣੇ ਆ ਜਾਂਦੀਆਂ ਕਿ ਮੁੱਖ ਮੰਤਰੀ ਦਾ ਘਰ ਘੇਰਨ ਜਾ ਰਹੀ ਸੀ ਪਰ ਗੱਲ ਬਣੀ ਨਹੀਂ।
ਮਾਨਯੋਗ ਮੁੱਖ ਮੰਤਰੀ ਦੇ ਘਰ 'ਚ ਆਪਣਾ ਮੈਮੋਰੰਡਮ ਦੇਣ ਜਾ ਰਹੇ ਸੀ ਤਾਂ ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ। ਲੋਕਾਂ ਦੇ ਜੇ ਪ੍ਰਚਾਰ ਕੇ ਸੱਤਾ ਜਾਏ ਤਾਂ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਉਹਨਾਂ ਦੀ ਖੱਜਲ ਖੁਆਰੀ ਨਾ ਹੋਵੇ ਦਫ਼ਤਰਾਂ ਦੇ ਅੰਦਰ। ਆਹ ਸਾਰੇ ਦਫ਼ਤਰ ਤਾਂ 15 ਦਿਨ ਤੋਂ ਹੜਤਾਲ ਤੇ ਬੈਠੇ ਆ।
ਉਹ ਕਹਿੰਦੇ ਦਫ਼ਤਰਾਂ 'ਚ ਜਾਣਾ ਹੀ ਨਹੀਂ ਪੈਣਾ ਤੁਹਾਨੂੰ, bhagwant mann ਸਰਕਾਰ ਤੁਹਾਡੇ ਦੁਆਰ।
ਉਹ ਇਹ ਤਾਂ ਗੱਲਾਂ ਹੀ ਆ, ਤੁਸੀਂ ਅੱਜ ਚੱਲ ਜਾਓ, ਸਾਰੇ ਲੋਕ ਦਫ਼ਤਰਾਂ ਦੀ ਖੱਜਲ ਖੁਆਰੀ ਹੋ ਰਹੀ ਹੈ।
ਇਹ ਜਿਹੜਾ ਸੈਸ਼ਨ ਹੋਇਆ ਸੀ,
ਪੂਰੇ ਸੈਸ਼ਨ ਦੇ ਅੰਦਰ ਦੋਨਾਂ ਧਿਰਾਂ ਦੀ ਰਜ਼ਾਮੰਦੀ ਸੀ, ਦੋਨੇ ਧਿਰਾਂ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਰਹੀਆਂ। ਔਰ SYL ਤੇ ਇਸ ਵਾਰ ਗੱਲ ਵੀ ਨਹੀਂ ਹੋਈ। ਡਰੱਗਜ਼ ਦਾ, ਨਸ਼ਿਆਂ ਦਾ ਮਾਮਲਾ ਪੂਰੇ ਪੰਜਾਬ ਦੇ ਲੋਕ ਕੁਰਲਾ ਰਹੇ, ਕੋਈ ਗੱਲ ਨਹੀਂ ਹੋਈ।
aam aadmi party ਦੀ ਸਰਕਾਰ ਦੇ ਲਗਭਗ 2 ਸਾਲ ਪੂਰੇ ਹੋ ਚੱਲੇ ਐ ਤੇ ਉਸ ਦੇ ਵਿੱਚ ਉਹਨਾਂ ਦੀਆਂ ਪ੍ਰਾਪਤੀਆਂ ਦੀਆਂ ਸੂਚੀਆਂ ਜਦੋਂ ਗਿਣਾਉਣ ਲੱਗਦੇ ਆ ਤਾਂ ਲੰਮੀ ਲਿਸਟ ਆ ਜਾਂਦੀ ਹੈ। ਪਰ ਕੀ ਉਹ ਸੂਚੀਆਂ ਵਿੱਚ ਮੰਨਣ ਵਾਲੇ ਕੌਣ-ਕੌਣ ਨੇ, ਸਿਆਸੀ ਪਾਰਟੀਆਂ ਉਸ ਬਾਰੇ ਕੀ ਸੋਚਦੀਆਂ ਨੇ? ਖਾਸ ਕਰਕੇ ਬਸਪਾ ਪਾਰਟੀ ਦੇ ਇਕਲੌਤੇ ਜਿਹੜੇ ਵਿਧਾਇਕ ਨੇ ਪੰਜਾਬ ਦੇ ਡਾਕਟਰ ਨਛੱਤਰ ਪਾਲ, ਉਹ ਸਾਡੇ ਨਾਲ ਨੇ, ਉਹਨਾਂ ਦੀ ਜ਼ੁਬਾਨੀ ਸੁਣਾਂਗੇ, ਕਿਉਂਕਿ ਵਿਧਾਨ ਸਭਾ ਦੇ ਅੰਦਰ ਜੋ ਹੁੰਦਾ ਹੈ, ਬਾਹਰ ਕੀ ਚੱਲਦਾ ਹੈ, ਦੋਨਾਂ ਦੇ ਉਹ ਚਸ਼ਮਦੀਦ ਗਵਾਹ ਨੇ। ਬਾਹਰ ਕੀ ਚੱਲਦਾ ਹੈ, ਵਿਧਾਨ ਸਭਾ ਦੇ ਅੰਦਰ ਕੀ ਕੁਝ ਹੁੰਦਾ ਹੈ ਔਰ ਸਰਕਾਰ ਕੀ ਕਰ ਰਹੀ, ਇਸ ਤੋਂ ਤਸੱਲੀ ਹੈ ਕਿ ਨਹੀਂ ਹੈ, ਇਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। MLA ਸਾਹਿਬ, ਤੁਹਾਨੂੰ ਮੌਕਾ ਮਿਲਿਆ ਆਪਣੀ ਪਾਰਟੀ ਦੇ ਵਿੱਚੋਂ ਇਕੱਲਿਆਂ ਨੂੰ ਤੇ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਤਾਂ ਹਾਲ ਦੀ ਘੜੀ 'ਚ ਜਿਹੜਾ ਸੈਸ਼ਨ ਹੋਇਆ ਸੀ ਉਹ ਤੁਹਾਨੂੰ ਲੱਗਿਆ, ਕਿਉਂਕਿ ਬਹੁਤਿਆਂ ਨੇ ਇਹ ਕਿਹਾ ਵਿਰੋਧੀ ਪਾਰਟੀਆਂ ਨੇ ਕਿ ਇਹ ਫਿਲਮ ਸ਼ੋਅ ਦੱਸਦੇ ਹੁੰਦੇ ਸੀ aam aadmi party ਵਾਲੇ ਕਿ ਕਾਂਗਰਸ ਪਾਰਟੀ ਛੋਟਾ ਜਿਹਾ ਇੱਕ ਲੈ ਆਉਂਦੀ ਹੈ ਸੈਸ਼ਨ, ਫਿਲਮ ਸ਼ੋਅ ਤੋਂ ਪਹਿਲਾਂ ਹੀ ਖਤਮ ਹੋ ਜਾਂਦਾ ਉਹ। ਤੁਹਾਨੂੰ ਵੀ ਇਸ ਵਾਰੀ ਇਹੀ ਮਹਿਸੂਸ ਹੋਇਆ ਜਾਂ ਤੁਹਾਨੂੰ ਲੱਗਿਆ ਕਿ ਨਹੀਂ, ਬਹੁਤ ਸੀ ਸਮਾਂ, ਜਿੰਨੇ ਗੱਲ ਕਹਿਣੀ ਹੁੰਦੀ ਹੈ ਇੰਨੇ 'ਚ ਵੀ ਕਹਿ ਜਾਂਦਾ?
ਕਿਉਂਕਿ ਪਿਛਲੀ ਵਾਰ aam aadmi party ਨੇ ਕਿਹਾ ਸੀ ਕਿ ਆਉਣ ਵਾਲਾ ਸੈਸ਼ਨ ਜਿਹੜਾ ਬਹੁਤ ਲੰਮਾ ਸੈਸ਼ਨ ਹੋਊਗਾ, ਕਿ ਅਸੀਂ ਪੂਰੇ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ, ਪੂਰੇ ਪੰਜਾਬ ਦੇ ਨੁਮਾਇੰਦੇ ਜਿਹੜੀ ਆਪਣੀ ਗੱਲ ਆ ਉਹ ਸੈਸ਼ਨ ਦੇ ਅੰਦਰ ਕਹਿ ਸਕਣਗੇ।
ਜੀ ਜੀ, ਜੀ ਜੀ
ਸਾਨੂੰ ਲੱਗਦਾ ਸੀ ਔਰ ਉਹਨਾਂ ਨੇ ਵੀ ਕਿਹਾ ਸੀ ਵੀ 8-10 ਦਿਨ ਦਾ ਸੈਸ਼ਨ ਅਸੀਂ ਬੁਲਾਵਾਂਗੇ।
ਜੀ।
ਪੂਰੇ ਪੰਜਾਬ ਦੇ ਜਿਹੜੇ ਮਾਮਲੇ ਸੀਗੇ, ਜਿਨ੍ਹਾਂ ਤੇ ਪਹਿਲਾਂ ਬੜਾ ਰੌਲਾ ਪਿਆ ਜਦੋਂ ਪਿਛਲੀ ਵਾਰ ਸੈਸ਼ਨ ਇੱਕ ਦਿਨ ਲਈ ਹੋ ਕੇ ਚੁੱਕ ਹੋ ਗਿਆ ਸੀ, ਉਦੋਂ SYL ਦਾ ਜਿਹੜਾ ਮਾਮਲਾ ਸੀ ਬਹੁਤ ਚਰਮ ਸੀਮਾ 'ਤੇ ਸੀ ਔਰ SYL 'ਤੇ ਇਸ ਵਾਰ ਗੱਲ ਵੀ ਨਹੀਂ ਹੋਈ।
ਜੀ, ਜੀ।
ਡਰੱਗਜ਼ ਦਾ, ਨਸ਼ਿਆਂ ਦਾ ਮਾਮਲਾ ਪੂਰੇ ਪੰਜਾਬ ਦੇ ਲੋਕ ਕਰਲਾ ਰਹੇ ਆ, ਕੋਈ ਗੱਲ ਨਹੀਂ ਹੋਈ ਹੈਗੀ।
ਜੀ। ਹੂੰ।
ਮਤਲਬ ਉਹ ਜਿਹੜੇ ਪੰਜਾਬ ਦੇ ਅਹਿਮ ਇਸ਼ੂ ਆ, ਜਿਹੜਾ ਸਾਡਾ ਨੌਜਵਾਨ ਆ, ਉਹਨਾਂ ਦਾ ਬਾਹਰ ਨੂੰ ਜਾਣਾ, ਕੋਈ ਗੱਲ ਨਹੀਂ ਹੋਈ ਹੈਗੀ।
ਜੀ। ਜੀ। ਹੂੰ।
ਔਰ ਮੈਂ ਸਮਝਦਾ 1.5 ਦਿਨ ਦੇ ਅੰਦਰ ਪੂਰੇ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ, ਪੰਜਾਬ ਦੇ ਲੋਕਾਂ ਦੇ ਦੁੱਖ ਆ ਜਿਹੜੇ ਉਹ ਇਸ ਵਾਰ ਸਦਨ 'ਚ ਨਹੀਂ ਉਠਾ ਪਾਏ।
ਹੂੰ।
ਮੈਂ ਸਮਝਦਾ ਜਿੱਦਾਂ ਇਹਨਾਂ ਨੇ ਪਹਿਲੀਆਂ ਪਾਰਟੀਆਂ ਨੂੰ ਕਹਿੰਦੇ ਸੀ, ਇਹ ਵੀ ਉਸੇ ਰਾਹ 'ਤੇ ਚੱਲੇ ਹੋ।
ਹੂੰ। ਹੂੰ। ਇੱਕ ਗੱਲ ਹੋਰ ਸਮਝਾਓ ਤੁਸੀਂ, ਕਿਉਂਕਿ ਪੰਜਾਬ ਤੁਹਾਡੀ ਪਾਰਟੀ ਇੱਕ ਆਪਣੀ ਵਿਚਾਰਧਾਰਾ ਨਾਲ ਚੱਲਦੀ ਹੈ, ਆਪਣੀ ਸੋਚ ਹੈ। ਪੰਜਾਬ ਦੇ ਅੰਦਰ ਜਿਹੜੀ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਸਾਹਿਬ ਤੇ ਇਧਰੋਂ ਮੁੱਖ ਮੰਤਰੀ bhagwant mann ਸਾਹਿਬ, ਇਹਨਾਂ ਦੀ ਜਿਹੜੀ ਕਸ਼ਮਕਸ਼ ਹੈ, ਜਿਹੜੀ ਖਿੱਚੋਤਾਣ ਸੀ, ਤਕਰਾਰ ਸੀ, ਉਹਨੇ ਨੁਕਸਾਨ ਤੁਹਾਡੀ ਨਜ਼ਰ 'ਚ ਪਹੁੰਚਾਇਆ ਪੰਜਾਬ ਸੂਬੇ ਨੂੰ, ਜਾਂ ਇਹ ਤਾਂ ਚੱਲਦਾ ਹੀ ਹੈ ਸਾਰੇ ਪਾਸੇ?
ਕਿਉਂਕਿ ਮੈਂ ਸਮਝਦਾ ਹਮੇਸ਼ਾ ਸਮੇਂ ਨੂੰ ਧਿਆਨ 'ਚ ਰੱਖ ਕੇ, ਸਮੇਂ ਦੀ ਨਜ਼ਾਕਤ ਨੂੰ ਪਛਾਣ ਕੇ ਸਮੇਂ ਨੂੰ ਬਰਬਾਦ ਨਹੀਂ ਕਰਨਾ ਚਾਹੀਦਾ। ਚਾਹੇ ਉਹ ਕੁਛ ਸਮੇਂ ਲਈ ਟਸਲਬਾਜ਼ੀ ਚੱਲੀ, ਮੈਨੂੰ ਲੱਗਦਾ ਹੁਣ ਇਹਨਾਂ ਦੇ ਹਾਲਾਤ ਜਿਹੜੇ ਸੁਖਾਵੇਂ ਆ ਆਪਸ 'ਚ, ਹੁਣ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਨਾ ਹੀ ਕਰਨੀ ਚਾਹੀਦੀ।
ਜੀ। ਹੂੰ।
ਕੋਈ ਤਾਲਮੇਲ, ਦੋਨੇ ਜਿਹੜੀਆਂ ਅਥਾਰਟੀਜ਼ ਆ ਉਹ ਸੰਵਿਧਾਨਿਕ ਅਥਾਰਟੀਜ਼ ਹੈਗੀਆਂ, ਇਹਨਾਂ ਨੂੰ ਆਪਸ ਇਹ ਤਾਲਮੇਲ ਕੰਸਟੀਟਿਊਸ਼ਨ 'ਤੇ ਲਿਖਿਆ ਵੀ ਦੋਨੇ ਜਿਹੜੀਆਂ ਅਥਾਰਟੀਜ਼ ਆ, ਚਾਹੇ ਉਹ ਮੁੱਖ ਮੰਤਰੀ ਸਾਹਿਬ ਆ ਚਾਹੇ ਗਵਰਨਰ ਸਾਹਿਬ ਆ, ਉਹ ਆਪਸ ਤਾਲਮੇਲ ਦੇ ਨਾਲ ਸਟੇਟ ਨੂੰ, ਸੂਬੇ ਨੂੰ, ਦੇਸ਼ ਨੂੰ ਅੱਗੇ ਵਧਾ ਸਕਦੇ।
ਹੂੰ। ਜੀ। ਜੀ।
ਮੇਰੇ ਹਿਸਾਬ ਨਾਲ ਤਾਲਮੇਲ ਦੇ ਨਾਲ ਹੀ ਚੱਲਣਾ।
ਜੀ। ਇੱਕ ਵਿਰੋਧੀ ਪਾਰਟੀਆਂ ਦੇ ਵਿੱਚ ਹੋਣਾ ਤੁਹਾਡਾ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਾਫੀ ਮਸਲਿਆਂ ਦੇ ਉੱਤੇ ਕੋਸ਼ਿਸ਼ ਕੀਤੀ ਕਿ ਇਹਦੇ ਤੇ ਗੱਲ ਕਰੋ, ਇਹਦੇ ਤੇ ਕਰੋ। ਸਪੀਕਰ ਸਾਹਿਬ ਇਹ ਕਹਿ ਰਹੇ ਸਨ ਕਿ ਸਾਰੇ ਮੁੱਦਿਆਂ ਦੇ ਉੱਤੇ ਤਾਂ ਗੱਲ ਹੋ ਗਈ, ਹੋਰ ਤੁਸੀਂ ਕੀ ਚਾਹੁੰਦੇ ਹੋ? ਪਰ ਉਹਨਾਂ ਨੇ ਅਖੀਰ 'ਚ ਬਾਈਕਾਟ ਹੀ ਕਰ ਦਿੱਤਾ। ਤੁਸੀਂ ਉਸ ਵਕਤ ਕਾਂਗਰਸ ਪਾਰਟੀ ਦੇ ਨਾਲ ਸੀ ਇਹ ਕਹਿਣਾ ਚਾਹੁੰਦੇ ਹੋ ਕਿ ਜਾਂ ਫਿਰ ਤੁਹਾਨੂੰ ਲੱਗਿਆ ਕਿ ਵਾਕਈ ਕਾਂਗਰਸ ਨੇ ਸਹੀ ਸਟੈਂਡ ਲਿਆ ਉਸ ਵਕਤ?
ਕਿਉਂਕਿ ਜੋ ਅੰਦਰ ਤੁਸੀਂ ਵੀ ਦੇਖਦੇ ਆ, ਅਸੀਂ ਵੀ ਦੇਖਦੇ ਆ, ਕਿਉਂਕਿ ਕਿਤੇ ਨਾ ਕਿਤੇ ਪੂਰੇ ਸੈਸ਼ਨ ਦੇ ਅੰਦਰ ਦੋਨਾਂ ਧਿਰਾਂ ਦੀ ਰਜ਼ਾਮੰਦੀ ਸੀ।
ਜੀ।
ਦੋਨੇ ਧਿਰਾਂ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਰਹੀਆਂ। ਪਹਿਲਾਂ ਸੈਸ਼ਨ ਦੇ ਅੰਦਰ ਸਾਰੇ ਮਾਮਲਿਆਂ 'ਤੇ ਉਹਨਾਂ ਦੇ ਨਾਲ ਰਾਬਤੇ ਸੀਗੇ ਔਰ ਲੰਮਾ ਸਮਾਂ ਸੀਐਮ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਔਰ ਲਾਸਟ ਟਾਈਮ ਉਹਨਾਂ ਨੂੰ ਲੱਗਿਆ ਵੀ ਅਸੀਂ ਲੋਕਾਂ ਦੇ ਅੰਦਰ ਜਾ ਕੇ ਕੀ ਦੱਸਾਂਗੇ, 10-20 ਮਿੰਟ ਪਹਿਲਾਂ ਉੱਠ ਕੇ ਵਾਕਆਊਟ ਕਰਕੇ, ਕਿਉਂਕਿ ਚਾਹੀਦਾ ਤਾਂ ਅੰਦਰ ਸੀ ਜੋ ਸਮਾਂ ਮਿਲਦਾ, ਜਿੰਨਾ ਸਮਾਂ ਸਾਨੂੰ ਮਾਨਯੋਗ ਸਪੀਕਰ ਸਾਹਿਬ ਦਿੰਦੇ ਆ, ਅਸੀਂ ਉਨੇ ਸਮੇਂ 'ਚ ਆਪਣੇ ਪੰਜਾਬ ਦੇ ਲੋਕਾਂ ਦੀ ਗੱਲ, ਪਾਰਟੀ ਦੀ ਆਈਡੀਓਲੋਜੀ ਦੀ ਗੱਲ, ਗਰੀਬ ਲੋਕਾਂ ਦਾ ਧੱਕਾ ਉਹਦੀ ਗੱਲ, ਜਿੰਨੇ ਲੋਕ ਅੱਜ ਧਰਨਿਆਂ ਮੁਜ਼ਾਹਰਿਆਂ 'ਤੇ ਬੈਠੇ ਉਹਨਾਂ ਦੀ ਗੱਲ, ਜਿਨ੍ਹਾਂ ਲੋਕਾਂ 'ਤੇ ਨਜਾਇਜ਼ ਤਸ਼ੱਦਦ ਉਹਨਾਂ ਦੀ ਗੱਲ, ਅਸੀਂ ਸੀਮਤ ਸਮੇਂ 'ਚ ਚੱਕਦੇ ਹਾਂ।
ਜੀ। ਜੀ। ਹੂੰ। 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 ਜੀ। ਹੂੰ। ਹੂੰ। ਜੀ। ਹੂੰ।
ਉਹਨਾਂ ਕੋਲ ਸਮਾਂ ਜ਼ਿਆਦਾ ਹੁੰਦਾ, ਉਹ ਇਕੱਲਾ ਇਕੱਲਾ ਇਸ਼ੂ ਉਹਨਾਂ ਦੇ ਸਾਰੇ ਜਿਹੜੇ ਆਗੂ ਆ ਟਾਈਮ ਖਰਾਬ ਕਰਨ ਦੀ ਬਜਾਏ ਉਹਨਾਂ ਨੂੰ ਉਹ ਚੱਕਣੇ ਚਾਹੀਦੇ।
ਹੂੰ। ਹੂੰ। ਹੂੰ।
ਬਾਅਦ 'ਚ ਆਪਾਂ ਕੀ ਸਾਨੂੰ ਸਮਾਂ ਨਹੀਂ ਮਿਲਿਆ, ਮੇਰੇ ਹਿਸਾਬ ਨਾਲ ਇੱਦਾਂ ਨਹੀਂ ਹੈਗਾ। ਜੇ ਆਪਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਚਾਹੀਏ ਤਾਂ ਉਨੇ ਸਮੇਂ ਦੇ ਵਿੱਚ ਵੀ ਚੱਕੀ ਜਾ ਸਕਦੀ ਆ।
ਤੁਸੀਂ 117 ਚੋਂ ਬਤੌਰ ਵਿਧਾਇਕ ਇੱਕ ਵਿਧਾਇਕ ਹੋ ਤੇ ਉਸ ਦੇ ਵਿੱਚ ਨਾਤੇ ਹੋਣ ਦੇ ਕੀ ਸੋਚਦੇ ਹੋ? aam aadmi party ਜਿਹੜੇ ਦਾਅਵੇ ਕਰ ਰਹੀ ਹੈ, ਆਪਣੀ ਇੱਕ ਲੰਮੀ ਸੂਚੀ ਗਿਣਾ ਦਿੰਦੀ ਹੈ ਕੰਮਾਂ ਦੀ, ਉਹਦੇ ਵਿੱਚੋਂ ਤੁਹਾਨੂੰ ਲੱਗਦਾ ਹੈ ਕਿ ਵਾਕਈ ਸਰਕਾਰ ਨੇ ਕੁਝ ਤਾਂ ਕੀਤਾ ਹੀ ਹੈ, ਤਾਂ ਹੀ ਦੱਸ ਰਹੇ ਹੈ ਕਿ ਅਸੀਂ ਕੰਮ ਕੀਤਾ?
ਕਿਉਂਕਿ ਇਹ ਜਿਹੜੇ ਸਰਕਾਰ ਕੰਮਾਂ ਦੀ ਸੂਚੀ ਗਿਣਾ ਰਹੀ ਆ, ਉਹ ਕਿਤੇ ਨਾ ਕਿਤੇ ਇੰਪਲੀਮੈਂਟ ਨਹੀਂ ਹੋਈ ਹੈ। ਇਹਨਾਂ ਤੁਸੀਂ ਦੇਖੋ, ਪੋਸਟ ਮੈਟ੍ਰਿਕ ਸਕਾਲਰਸ਼ਿਪ ਤੇ ਸੀਐਮ ਨੇ ਕਿਹਾ ਸੀ ਅਸੀਂ ਉਹ ਯੂਨੀਵਰਸਿਟੀ ਦੇ ਖਿਲਾਫ ਕਾਰਵਾਈ ਕਰਾਂਗੇ।
ਜਿਵੇਂ ਕਿ ਕਿਹੜਾ ਮੁੱਦਾ ਤੁਹਾਨੂੰ ਲੱਗਦਾ ਇੰਪਲੀਮੈਂਟ ਹੋਇਆ? ਹੂੰ।
ਇੱਕ ਵੀ ਯੂਨੀਵਰਸਿਟੀ ਦੱਸੋ, ਇੱਕ ਵੀ ਕਾਲਜ ਦੱਸੋ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਵੇ।
ਹੂੰ।
ਅੱਜ ਤੱਕ ਬੱਚਿਆਂ ਦੇ ਰੋਲ ਨੰਬਰ ਰੋਕੇ ਹੋ, ਅੱਜ ਤੱਕ ਬੱਚਿਆਂ ਨੂੰ ਪੇਪਰਾਂ 'ਚ ਨਹੀਂ ਬੈਠਣ ਦਿੱਤਾ ਗਿਆ, ਅੱਜ ਤੱਕ ਡਿਗਰੀਆਂ ਨਹੀਂ ਦਿੱਤੀਆਂ ਗਈਆਂ, ਕੀ ਕਾਰਵਾਈ ਹੋਈ?
ਹੂੰ। ਹੂੰ। ਹੂੰ।
ਜਿਹੜੇ ਲੋਕ ਆਪਣਾ ਮੰਗਦੇ ਸੀ ਵੀ ਸਾਨੂੰ ਟੀਏ ਦਿਓ, ਟੀਏ ਦਿਓ, ਪੱਕੀਆਂ ਰੈਗੂਲਰ ਕਰੋ, ਉਹ ਵੀ ਧਰਨਿਆਂ ਤੇ ਬੈਠੇ ਜਿਹੜੇ ਇਹਨਾਂ ਦੇ ਨਾਲ ਚੱਲੇ ਹੋਏ ਸੀਗੇ।
ਤੁਹਾਨੂੰ ਵਜ੍ਹਾ ਕੀ ਲੱਗਦੀ ਹੈ? ਤੁਸੀਂ ਤਾਂ ਜਾਣੂ ਵੀ ਕਰਵਾ ਦਿੱਤਾ ਸੀ ਤਫਸੀਲ ਦੇ ਨਾਲ ਮੁੱਦੇ ਤੋਂ ਕਿ ਕੀ ਕੀ ਖੱਜਲ ਖੁਆਰੀਆਂ ਹੋ ਰਹੀਆਂ SC scholarship ਨੂੰ ਲੈ ਕੇ ਜਾਂ ਬੱਚਿਆਂ ਨੂੰ। ਤੁਹਾਨੂੰ ਕੀ ਲੱਗਦਾ ਹੈ ਅੜਿੱਕਾ ਕਿੱਥੇ ਸੀ, ਸਰਕਾਰ ਕਿਉਂ ਨਹੀਂ ਕਰ ਪਾਈ ਇਸ ਤੇ ਕੰਮ?
ਕਿਉਂਕਿ ਇਹ ਸਰਕਾਰ ਦੀ ਮਨਸ਼ਾ ਨਹੀਂ। ਸਰਕਾਰ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਤਾਂ ਲਾਈ ਆ, ਪਰ ਉਹਨਾਂ ਦੇ ਸੁਪਨਿਆਂ ਦਾ ਜਿਹੜਾ ਘਾਣ ਕਰ ਰਹੀ ਆ।
ਹੂੰ
ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਲਾ ਕੇ ਤੁਸੀਂ ਦੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਲਾਈ, ਉਹਨਾਂ ਦਾ ਪਰਿਨਿਰਵਾਣ ਲੰਘ ਕੇ ਗਿਆ ਸੀ ਦਸੰਬਰ ਨੂੰ, ਉਹਨਾਂ ਦਾ ਜਨਮ ਦਿਨ ਲੰਘ ਕੇ ਗਿਆ, ਕਦੇ ਸਰਕਾਰ ਨੇ ਰਾਸ਼ਟਰ ਪੱਧਰੀ ਮਨਾਇਆ ਨਹੀਂ ਹੈਗਾ।
ਜੀ। ਹੂੰ
ਕਿਉਂਕਿ ਜਿਹੜੇ ਸਾਡੇ ਆਈਕਨ ਆ, ਜੇ ਅਸੀਂ ਉਹਨਾਂ ਦੇ ਜਨਮ ਦਿਨ ਤੇ, ਉਹਨਾਂ ਦੇ ਪਰਿਨਿਰਵਾਣ ਦਿਨ ਤੇ ਲੋਕਾਂ ਨੂੰ ਉਹਨਾਂ ਦੀ ਆਈਡੀਓਲੋਜੀ, ਉਹਨਾਂ ਦੀ ਫਿਲਾਸਫੀ ਬਾਰੇ ਨਹੀਂ ਦੱਸਾਂਗੇ, ਉਹ ਸਾਡੇ ਕਾਹਦੇ ਆਈਕਨ ਜੀ?
ਜੀ, ਹੂੰ ਹੂੰ
ਪੰਜਾਬ ਦੀ ਸਰਕਾਰ ਨੇ ਬਾਬਾ ਸਾਹਿਬ ਦੀ ਫੋਟੋ ਤਾਂ ਲਾਈ, ਪਰ ਉਹਨਾਂ ਦੇ ਪਰਿਨਿਰਵਾਣ ਦਿਵਸ ਤੇ ਨਾ ਛੁੱਟੀ, ਨਾ ਕੋਈ ਵੱਡਾ ਸਮਾਗਮ, ਇਹ ਪਿਛਲੇ 2 ਸਾਲਾਂ ਤੋਂ ਹੋ ਰਿਹਾ।
ਹੂੰ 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 ਜੀ।
ਤਾਂ ਕਰਕੇ ਕਿਤੇ ਨਾ ਕਿਤੇ ਲੋਕਾਂ ਨੂੰ ਬੁੱਧੂ ਭਰਮ ਭੁਲੇਖੇ 'ਚ ਪਾ ਰਹੀ।
ਅਨੁਸੂਚਿਤ ਭਾਈਚਾਰੇ ਦੀਆਂ ਮੰਗਾਂ ਤਮਾਮ ਨੇ, ਕਈ ਵਾਰੀ ਮਜ਼ਦੂਰ ਵੀ ਜਾਂਦੇ ਆ, ਤਸਵੀਰਾਂ ਸਾਹਮਣੇ ਆ ਜਾਂਦੀਆਂ ਕਿ ਮੁੱਖ ਮੰਤਰੀ ਦਾ ਘਰ ਘੇਰਨ ਜਾ ਰਹੇ ਸੀ ਪਰ ਗੱਲ ਬਣੀ ਨਹੀਂ, ਪੁਲਿਸ ਦੀਆਂ ਰੋਕਾਂ, ਲਾਠੀਚਾਰਜ, ਇਹ ਵੋ। ਤੁਹਾਨੂੰ ਕੀ ਲੱਗਦਾ ਹੈ ਕਿ ਮਜ਼ਦੂਰਾਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਸਾਹਮਣੇ ਨੇ, ਉਹ ਪ੍ਰਸੰਗ ਵਿੱਚ ਧਿਆਨ 'ਚ ਰੱਖ ਕੇ ਹੱਲ ਕਰਨੀਆਂ ਚਾਹੀਦੀਆਂ ਬਜਾਏ ਲਾਠੀਚਾਰਜ ਦੇ?
ਕਿਉਂਕਿ ਮੈਂ ਪਿਛਲੀ ਵਾਰ ਵੀ ਜਿਹੜਾ ਚਿੱਠੀ ਲਿਖੀ ਸੀ ਵੀ ਸੰਗਰੂਰ ਦੇ ਅੰਦਰ ਜਦੋਂ ਦਿਹਾੜੀਦਾਰ ਮਜ਼ਦੂਰ ਆਪਣੀ ਦਿਹਾੜੀ ਦੇ ਵਾਧੇ ਲਈ ਮਾਨਯੋਗ ਮੁੱਖ ਮੰਤਰੀ ਦੇ ਘਰ 'ਚ ਆਪਣਾ ਮੈਮੋਰੰਡਮ ਦੇਣ ਜਾ ਰਹੇ ਸੀ, ਤਾਂ ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ।
ਜੀ। ਹੂੰ ਜੀ,
ਉਹ ਤੋਂ ਪਹਿਲਾਂ ਕਿਸਾਨ 10 ਦਿਨ ਬੈਠੇ ਰਹੇ, ਉਹਨਾਂ ਨੂੰ ਜੂਸ ਵੀ ਪਿਲਾਇਆ, ਰੋਟੀ ਵੀ ਖਿਲਾਈ, ਕਿਸੇ ਨੂੰ ਕਿਹਾ ਕੁਝ ਨਹੀਂ।
ਹੂੰ
ਕਿਉਂਕਿ ਲੋਕਾਂ ਦੀ ਮੁੱਖ ਮੰਤਰੀ ਪੰਜਾਬ ਦਾ, ਨਾ ਕਿ aam aadmi party ਦਾ।
ਹੂੰ
ਉਹਨਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਜਿਨ੍ਹਾਂ ਨੂੰ ਲੋਕਾਂ ਦੇ ਪ੍ਰਚਾਰ ਕੇ ਸੱਤਾ ਜਾਏ, ਤਾਂ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ।
ਹੂੰ
ਗੱਲ ਸੁਣ ਕੇ ਗੱਲਾਂ, ਉਹਨਾਂ ਦੀ ਪ੍ਰੋਬਲਮ ਕੀ ਆ, ਉਹਨਾਂ ਦੀ ਦਿਹਾੜੀ 'ਚ ਵਾਧਾ, ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ, ਹੈਲਥ ਸਿਸਟਮ ਵਧੀਆ ਹੋਣਾ ਚਾਹੀਦਾ।
ਹੂੰ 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 ਹੂੰ
ਆਪਾਂ ਗਰੀਬ ਲੋਕ ਚਾਹੁੰਦਾ ਕੀ ਹੈ ਵੀ ਸਾਡੇ ਬੱਚੇ ਪੜ੍ਹ ਲਿਖ ਜਾਣ ਵਧੀਆ, ਸਕੂਲਾਂ 'ਚ ਫੀਸਾਂ ਘੱਟ ਹੋ ਜਾਣ, ਉਹਨਾਂ ਨੂੰ ਇਲਾਜ ਸਸਤਾ ਮਿਲ ਜਾਵੇ, ਉਹਨਾਂ ਦੀ ਖੱਜਲ ਖੁਆਰੀ ਨਾ ਹੋਵੇ ਦਫ਼ਤਰਾਂ ਦੇ ਅੰਦਰ।
ਹੂੰ ਹੂੰ
ਆ ਸਾਰੇ ਦਫ਼ਤਰ ਤਾਂ 15 ਦਿਨ ਤੋਂ ਹੜਤਾਲ ਤੇ ਬੈਠੇ ਆ। ਤੁਸੀਂ ਤਾਂ
ਉਹ ਕਹਿੰਦੇ ਦਫ਼ਤਰਾਂ 'ਚ ਜਾਣਾ ਨਹੀਂ ਪੈਣਾ ਤੁਹਾਨੂੰ, bhagwant mann ਸਰਕਾਰ ਤੁਹਾਡੇ ਦੁਆਰ।
ਉਹ ਇਹ ਤਾਂ ਗੱਲਾਂ ਹੀ ਆ, ਤੁਸੀਂ ਅੱਜ ਚੱਲ ਜਾਓ, ਸਾਰੇ ਲੋਕ ਦਫ਼ਤਰਾਂ ਦੀ ਖੱਜਲ ਖੁਆਰੀ ਹੋ ਰਹੀ ਹੈ।
ਹੂੰ
ਲੋਕ ਜਦੋਂ ਜਾਂਦੇ ਆ, ਕਿਸੇ ਨੇ ਐਫੀਡੇਵਿਟ ਬਣਾਉਣਾ, ਕਿਸੇ ਨੇ ਕੋਈ ਸਰਟੀਫਿਕੇਟ ਲੈਣਾ, ਕਿਸੇ ਨੇ ਜਨਮ ਮੌਤ ਦਾ ਸਰਟੀਫਿਕੇਟ ਲੈਣਾ, ਉਹ ਸੁਵਿਧਾ ਬੰਦ ਆ, ਮੁਲਾਜ਼ਮ ਹੜਤਾਲਾਂ ਤੇ ਆ, ਸਾਈਨਿੰਗ ਅਥਾਰਟੀ ਕੋਈ ਹੈ ਨਹੀਂ ਲੋਕ।
ਹੂੰ ਹੂੰ ਪਰ ਉਹ ਤਾਂ ਕਹਿੰਦੇ ਹਰੀ ਝੰਡੀ ਕੇਜਰੀਵਾਲ ਸਾਹਿਬ ਨੂੰ ਚੇਚੇ ਤੌਰ ਤੇ ਬੁਲਾਇਆ, ਉਹਨਾਂ ਨੇ ਹਰੀ ਝੰਡੀ ਦਿੱਤੀ ਕਿ ਮੋਟਰਸਾਈਕਲਾਂ ਤੇ ਮੁੰਡੇ ਆਇਆ ਕਰਨਗੇ, ਤੁਹਾਡੇ ਘਰੇ ਕੰਮ ਕਰਕੇ ਜਾਇਆ ਕਰਨਗੇ।
ਕਿਉਂਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਜਿਹੜੇ ਆਊਟਸੋਰਸ ਮੁਲਾਜ਼ਮ ਕੰਮ ਕਰ ਰਹੇ 35,000 ਦੇ ਕਰੀਬ ਆ, ਜਿਹੜੇ ਟੀਚਰ ਆ ਉਹ ਲਗਭਗ ਉਹ ਵੀ 50,000 ਦੇ ਕਰੀਬ ਆ।
ਜੀ। ਜੀ।
ਜਿਹੜੇ ਲੰਮੇ ਸਮੇਂ ਤੋਂ ਕਹਿ ਰਹੇ ਵੀ ਸਾਡੀਆਂ ਤਨਖਾਹਾਂ 'ਚ ਵਾਧਾ ਹੋਵੇ, ਜਿਹੜੇ ਕਹਿ ਰਹੇ, ਜਿਨ੍ਹਾਂ ਨੂੰ ਨਹੀਂ ਕਿਹਾ ਸੀ ਵੀ ਤੁਹਾਨੂੰ ਰੈਗੂਲਰ ਕਰਾਂਗੇ, ਉਹਨਾਂ ਦਾ ਤਾਂ ਕੁਛ ਕਰ ਨਹੀਂ ਸਕੇ।
ਹੂੰ ਹੂੰ
ਮੋਟਰਸਾਈਕਲ ਵਾਲੇ ਮੁੰਡੇ ਕਿੱਥੋਂ ਲਿਆਵਾਂਗੇ ਆਪਾਂ?
ਹੂੰ
ਮੋਟਰਸਾਈਕਲ ਵਾਲੇ ਬੰਦੇ ਕਿੱਥੋਂ ਲਿਆਵਾਂਗੇ ਜਦ ਪਹਿਲਾਂ ਹੀ ਲੰਮੇ ਤੌਰ 'ਤੇ ਜਿਹੜੇ ਲੱਗੇ ਹੋਏ ਬੰਦੇ, ਫਾਰਮਾਸਿਸਟ ਦਾ ਵਿਚਾਰਾ ਮੈਂ 96 ਤੋਂ ਦੇਖਦਾ 10-10 ਹਜ਼ਾਰ 'ਤੇ, ਅੱਜ ਪਹੁੰਚੇ 10,000 'ਤੇ, 10,000 ਨਾਲ ਗੁਜ਼ਾਰਾ ਹੈ।
ਹੂੰ ਹੂੰ ਹੂੰ
ਇਸ ਕਰਕੇ ਬਹੁਤ ਵੱਡੇ ਤੌਰ 'ਤੇ ਜਿਹੜੀ ਹੈ ਲੋਕਾਂ ਦੀ ਲੋਕਾਂ ਦਾ ਸ਼ੋਸ਼ਣ ਪੰਜਾਬ ਦੀ ਸਰਕਾਰ ਕਰ ਰਹੀ ਹੈ।
ਇੱਕ ਹੈਲਥ ਵਾਲੇ ਮਸਲੇ ਤੇ ਸਕੂਲਾਂ ਵਾਲੇ ਮਸਲੇ ਤੇ ਦੋ ਤੇ ਸਕੂਲ ਆਫ ਐਮੀਨੈਂਸ ਦੀ ਵੀ ਗੱਲ ਹੋਈ ਤੇ ਦੂਸਰਾ ਮੁਹੱਲਾ ਕਲੀਨਿਕਾਂ ਦੀ। ਕਹਿੰਦੇ ਇਹ ਵੀ ਕ੍ਰਾਂਤੀਕਾਰੀ ਕੰਮ ਨੇ, ਕ੍ਰਾਂਤੀ ਪੰਜਾਬ 'ਚ ਹੀ ਉੱਠੀ ਹੈ ਜਿਹਦੀਆਂ ਗੱਲਾਂ ਨਾ ਵਿਦੇਸ਼ਾਂ 'ਚ ਹੁੰਦੀਆਂ।
ਮੁਹੱਲਾ ਕਲੀਨਿਕ ਆਪਾਂ ਕੀ ਕੀਤਾ, ਜਿਹੜੇ CSC ਚੱਲ ਰਹੇ ਸੀ, PSC ਚੱਲ ਰਹੇ ਸੀ, ਉਹਨਾਂ ਨੂੰ ਬੰਦ ਕਰਕੇ ਆਪਾਂ ਮੁਹੱਲਾ ਕਲੀਨਿਕ ਖੋਲ੍ਹ ਦਿੱਤਾ।
ਹੂੰ ਹੂੰ
ਜਾਂ ਤਾਂ ਨਵੇਂ ਖੋਲ੍ਹ ਦਿੰਦੇ ਤਾਂ ਲੋਕਾਂ ਨੂੰ ਸੁਵਿਧਾ ਮਿਲਦੀ।
ਹੂੰ
ਆਪਾਂ ਤਾਂ ਪੁਰਾਣਿਆਂ ਨੂੰ ਬੰਦ ਕਰਕੇ ਉਹੀ ਡਾਕਟਰ ਨੂੰ ਇੱਧਰ ਉੱਧਰ ਕਰਕੇ ਆਪਾਂ ਉੱਥੇ ਸ਼ਿਫਟ ਕਰ ਰਹੇ ਹਾਂ।
ਹੂੰ
ਤੁਸੀਂ ਦੇਖੋ, ਇੱਕ ਅਹਿਮ ਮਸਲਾ ਜਿਹੜਾ ਕਾਮਨ ਬੜਾ ਮਸਲਾ ਪੰਜਾਬ ਦਾ, ਪੰਜਾਬ ਦੇ ਅੰਦਰ NOC ਦੀ ਪ੍ਰੋਬਲਮ ਆ ਵੱਡੀ।
ਜੀ ਜੀ
ਸਾਰਾ ਲੋਕ ਜਿਹੜੇ ਗਰੀਬ ਲੋਕ ਆ, ਜਿਨ੍ਹਾਂ ਨੇ ਆਪਣੇ ਆਪਣੇ ਸ਼ਹਿਰਾਂ ਜਾ ਕੇ ਮਕਾਨ ਲਏ ਔਰ ਉਹਨਾਂ ਨੇ ਰਜਿਸਟਰੀਆਂ ਕਰਾਈਆਂ, ਇਹ ਹੁਣ ਕਹਿੰਦੇ 18 ਤੋਂ ਪਹਿਲੀਆਂ ਹੋਣੀਆਂ ਚਾਹੀਦੀਆਂ।
ਹੂੰ ਹੂੰ
ਵੀ ਜਿਸ ਬੰਦੇ ਨੂੰ ਜਦੋਂ ਤੁਸੀਂ ਕਲੋਨੀ ਕੱਟੀ ਕਿਸੇ ਨੇ, ਉਦੋਂ ਸਾਰੇ ਅਧਿਕਾਰੀ ਇੱਥੇ ਸੀ। ਚਾਹੇ ਮੈਂ ਵਿਧਾਨ ਸਭਾ 'ਚ ਮਾਮਲਾ ਬਹੁਤ ਕਾਮਨ ਮਾਮਲਾ ਭਾਜੀ, ਸਾਰੇ ਬੰਦੇ ਬੜੇ ਇਹ ਤੋਂ ਪਰੇਸ਼ਾਨ ਆ ਦੀਪ ਸਰ, ਕਿਉਂਕਿ ਦੱਸੋ ਤੁਸੀਂ ਰੇਹੜੀ ਵਾਲਾ, ਫੜੀ ਵਾਲਾ, ਸੀਮਟ ਵਾਲਾ, ਬਜਰੀ ਵਾਲਾ, ਰੇਤੇ ਵਾਲਾ, ਹਾਰਡਵੇਅਰ ਵਾਲਾ, ਪਲੰਬਰ, ਜਿਹਨਾਂ ਟਾਈਲਾਂ ਵਾਲੇ, ਜਿੰਨੇ ਮਿਸਤਰੀ ਆ, ਇਹ ਸਾਰੇ ਸਾਰੇ ਪੀੜਤ ਉਹ ਤੋਂ।
ਇਹ ਤਾਂ ਤੁਸੀਂ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ। ਹੂੰ ਹੂੰ ਹੂੰ
ਔਰ ਤੁਸੀਂ ਦੇਖੋ, ਇਹਨਾਂ ਹੋਰ ਨੁਕਸਾਨ ਜਿਹੜੇ ਲੋਕਾਂ ਦਾ ਹੋ ਰਿਹਾ ਨਾ, ਉਹਤੇ ਸਰਕਾਰ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਹੂੰ ਜੀ ਹੂੰ ਹੂੰ
ਤੁਸੀਂ ਫੋਟੋ ਸਟੇਟ ਵਾਲਾ ਵਿਹਲਾ ਬਹਿ ਗਿਆ, ਅਰਜੀ ਦੇ ਵਿੱਚ ਵਿਹਲਾ ਬਹਿ ਗਿਆ, ਸਾਈਕਲ ਸਟੈਂਡ ਵਾਲਾ ਵਿਹਲਾ ਬਹਿ ਗਿਆ, ਅਫਸਰ ਵਿਹਲੇ ਬਹਿ ਗਏ। ਉਹ ਕਹਿੰਦੇ 100-100 ਰਜਿਸਟਰੀ ਹੁੰਦੀ ਸੀ, ਅੱਜ 10-15 ਰਹਿ ਗਈਆਂ।
ਹੂੰ ਹੂੰ
ਉਹਨਾਂ ਰੈਵਨਿਊ ਦਾ ਕਿੰਨਾ ਘਾਟਾ ਪੈ ਰਿਹਾ ਪਰ ਡੇ।
ਹੂੰ ਹੂੰ
ਇਸ ਕਰਕੇ ਸਰਕਾਰ ਨੂੰ ਇਹ ਤੇ ਜੇ 4000 ਪਿੰਡ ਖੋਲ੍ਹ ਦਿੱਤਾ, ਜਿਹੜਾ 8000 ਬਚ ਗਿਆ ਉਹਦਾ ਕਿਆ ਕਸੂਰ ਆ?
ਜੀ
ਉਹ ਵੀ ਪੰਜਾਬ ਦਾ ਵਾਸੀ ਹੈ।
ਹੂੰ
ਜੇ ਆਪਾਂ ਉਹਨਾਂ ਨੂੰ ਲੋਕਾਂ ਨੂੰ ਵੀ ਉਹ ਫੈਸਿਲਿਟੀਆਂ, ਉਹਨੇ ਪੈਸੇ ਹੀ ਦੇਣੇ ਸਰਕਾਰ ਨੂੰ, ਲੈਣਾ ਤਾਂ ਕੁਛ ਨਹੀਂ।
ਹੂੰ
ਤੁਸੀਂ ਰਜਿਸਟਰੀ ਕਰਾਉਣੀ, ਮੈਂ ਕਰਾਉਣੀ, ਪੈਸੇ ਸਰਕਾਰ ਨੂੰ ਜਾਣੇ। ਇਹਦੇ ਵਿੱਚ ਦੱਸੋ ਕਿ ਇਹਦਾ ਕੀ ਨੁਕਸਾਨ ਹੈ?
ਇੱਕ ਗੱਲ ਹੋਰ ਸਰਕਾਰ ਕਹਿ ਰਹੀ ਹੈ ਬੜੇ ਜ਼ੋਰ ਸ਼ੋਰ ਨਾਲ, ਕਹਿੰਦੇ ਭ੍ਰਿਸ਼ਟਾਚਾਰੀਆਂ ਦੀਆਂ ਸਰਕਾਰਾਂ ਪਹਿਲਾਂ ਆਉਂਦੀਆਂ ਰਹੀਆਂ ਹੋਣਗੀਆਂ ਤੇ ਕਰਦੇ ਰਹੇ ਹੋਣੇ ਕੰਮ, ਸਾਡੇ ਸਰਕਾਰ 'ਚ, ਸਾਡੇ ਰਾਜ 'ਚ ਭ੍ਰਿਸ਼ਟਾਚਾਰ ਨਾਮ ਦੀ ਕੋਈ ਚੀਜ਼ ਨਹੀਂ ਬਚੀ ਔਰ ਅਸੀਂ ਜੜ੍ਹੋਂ ਖਤਮ ਕਰਨ ਲੱਗੇ ਹੋਏ ਹਾਂ।
ਕਿਉਂਕਿ ਤੁਸੀਂ ਆਮ ਜਦੋਂ ਲੋਕਾਂ ਨੂੰ ਮਿਲਦੇ ਆ ਨਾ, ਲੋਕਾਂ ਨੂੰ ਲੱਗਿਆ ਵੀ ਅੱਗੇ ਨਾਲੋਂ ਵੀ ਜ਼ਿਆਦਾ ਭ੍ਰਿਸ਼ਟਾਚਾਰ ਪੰਜਾਬ ਦੇ ਸਾਰੇ ਦਫ਼ਤਰਾਂ 'ਚ ਹੋ ਰਿਹਾ।
ਹੂੰ
ਉਹ ਕਿਤੇ ਨਾ ਕਿਤੇ ਜਦੋਂ ਕੰਮ ਕਿਸੇ ਦਾ ਹੋਣਾ ਨਹੀਂ ਹੈਗਾ, ਬੰਦਾ ਫਿਰ ਸੱਜੇ ਖੱਬੇ ਵਾਲਾ ਤਰੀਕਾ ਲੱਭਦਾ, ਉਹਦੇ ਵਿੱਚ ਉਹਦਾ ਰੇਟ ਵੀ ਵੱਧ ਜਾਂਦਾ।
ਹੂੰ ਹੂੰ
ਬਹੁਤ ਵੱਡੇ ਪੱਧਰ 'ਤੇ ਲੋਕ ਪਰੇਸ਼ਾਨ ਆ ਔਰ ਪੈਸੇ ਦੇ ਕੇ ਆਪਣੇ ਕੰਮ ਕਰਾ ਰਹੇ।
ਹੂੰ ਅੱਜ ਵੀ ਹੋ ਰਿਹਾ ਇਸ ਤਰ੍ਹਾਂ?
ਅੱਜ ਵੀ ਇਸ ਤਰ੍ਹਾਂ ਦੇ ਹੋ। ਤੁਸੀਂ ਜਿਹੜੀ ਮਰਜ਼ੀ ਜਗ੍ਹਾ ਜਾਓ, ਦਫ਼ਤਰਾਂ 'ਚ ਜਾਓ ਤਾਂ ਸਹੀ, ਤੁਹਾਨੂੰ ਲੋਕ ਮਿਲੂਗੇ, ਦੱਸੂਗੇ ਬਾਹਰ ਮਿਲ ਕੇ।
ਹੂੰ ਹੂੰ
ਕਿਉਂਕਿ ਸਾਡੀਆਂ ਕੱਲ੍ਹ ਪਰਸੋਂ ਵੀ ਕਈ ਮਾਮਲਿਆਂ 'ਤੇ ਕਈ ਅਫਸਰਾਂ ਨਾਲ ਮੇਰੀ ਗੱਲ ਹੋਈ ਅਤੇ ਉੱਥੇ ਲੋਕਾਂ ਨੂੰ, ਲੋਕ ਪਰੇਸ਼ਾਨ ਹੋਏ ਇਸ ਗੱਲੋਂ।
ਜੀ ਹੂੰ
ਤਾਂ ਕਰਕੇ ਜ਼ਿਆਦਾ ਇਹਨਾਂ ਦੀ ਪਕੜ ਨਹੀਂ ਬਿਊਰੋਕ੍ਰੇਸੀ 'ਤੇ, ਜੋ ਇਹਨਾਂ ਦੀਆਂ ਪਾਲਿਸੀਆਂ ਨੂੰ ਇੰਪਲੀਮੈਂਟ ਨਹੀਂ ਕਰ ਰਹੇ ਜਾਂ ਇਹ ਕਰਨਾ ਨਹੀਂ ਚਾਹੁੰਦੇ, ਕਿਤੇ ਨਾ ਕਿਤੇ ਘਾਟ ਜ਼ਰੂਰ ਹੈ।
ਹੂੰ ਇੱਕ ਆਖਰੀ ਸਵਾਲ ਹੈ, ਬਹੁਤ ਸਾਰੇ ਮਾਫੀਆ ਸ਼ਬਦ ਨਾ ਹਾਵੀ ਹੋ ਗਿਆ ਸੀ ਪਹਿਲੀਆਂ ਸਰਕਾਰਾਂ ਵੇਲੇ ਵੀ ਕਿ ਮਾਫੀਆ ਸਾਰਾ ਕੁਝ ਲੈ ਜਾਂਦਾ, ਪੰਜਾਬ ਦੇ ਖਜ਼ਾਨੇ 'ਚ ਇਸ ਕਰਕੇ ਨਹੀਂ ਕੁਝ ਬਚਦਾ।
ਹੁਣ ਇਹ ਕਹਿੰਦੇ ਆ ਕਿ ਮਾਫੀਆ ਤੇ ਅਸੀਂ ਨਕੇਲ ਕੱਸ ਦਿੱਤੀ ਹੈ, ਜਿਹੜੇ ਜਿਹੜੇ ਚਲਾਉਂਦੇ ਸੀ, ਚਾਹੇ ਕਿਸੇ ਤਰ੍ਹਾਂ ਦਾ ਹੋਵੇ, ਤੇ ਪੰਜਾਬ ਦਾ ਖਜ਼ਾਨਾ ਹਰਾ ਭਰਾ ਹੈ। ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਕਿ ਖਾਲੀ ਹੈ ਖਜ਼ਾਨਾ, ਕਹਿੰਦੇ ਸਭ ਕੁਝ ਓਕੇ ਚੱਲ ਰਿਹਾ।
ਫਿਰ ਆਪਾਂ ਜਦੋਂ ਡਿਵੈਲਪਮੈਂਟ ਦੇ ਕੰਮ ਆਉਂਦੇ, ਫਿਰ ਆਪਾਂ ਸੈਂਟਰ ਨੂੰ ਕਿਉਂ ਗਾਲਾਂ ਕੱਢਦੇ ਵੀ ਸਾਨੂੰ ਪੈਸੇ ਨਹੀਂ ਦਿੰਦੇ? ਜੇ ਸਾਡੇ ਖਜ਼ਾਨੇ 'ਚ ਪੈਸੇ ਆ, ਫਿਰ ਆਪਾਂ ਜਿਹੜਾ ਸਾਡਾ ਸੈਂਟਰ ਨੇ ਪੈਸਾ ਰੋਕਿਆ, GST ਦੇ ਪੈਸੇ ਆ, RDF ਦੇ ਪੈਸੇ ਆ, ਜਾਂ ਸਾਡਾ ਮੁਹੱਲਾ ਕਲੀਨਿਕਾਂ ਦਾ ਪੈਸਾ, NHM ਦਾ, NRHM ਦਾ ਬਹੁਤ ਵੱਡਾ ਪੈਸਾ ਰੋਕ ਲਿਆ, ਫਿਰ ਆਪਾਂ ਉਹਨਾਂ ਨੂੰ ਕਿਉਂ ਉਡੀਕਦੇ ਸਾਡੇ ਕੋਲ ਪੈਸੇ ਆ?
ਜੀ, NHM ਦਾ।
ਸਾਡੇ ਕੋਲ ਪੈਸਾ ਆਇਆ ਦੱਸੋ ਕਿੱਥੋਂ? ਰੇਤੇ ਤੋਂ ਕਹਿੰਦੇ ਸੀ 20,000 ਕਰੋੜ ਰੁਪਈਆ ਲੈਣ, ਅੱਜ ਤੱਕ ਆਪਾਂ ਖੱਡਾ ਹੀ ਨਹੀਂ ਅਲਾਟ ਕਰ ਸਕੇ, ਪੈਸੇ ਤਾਂ ਕਿੱਥੋਂ ਆਉਣੇ ਸੀਗੇ?
ਹੂੰ
ਤਾਂ ਕਰਕੇ ਉਹਦੇ ਨਾਲ ਸਾਰੇ ਲੋਕਾਂ ਦੀ ਕੰਸਟਰਕਸ਼ਨ ਬੰਦ ਹੋ ਗਈ, ਉਹਨਾਂ ਵੀ ਸੀਮੈਂਟ ਸਰੀਏ ਵਾਲੇ ਮਿਸਤਰੀ ਮਜ਼ਦੂਰ ਸਾਰਾ ਪ੍ਰਭਾਵਿਤ ਹੋ ਗਿਆ।
ਜੀ ਜੀ।
ਤਾਂ ਕਰਕੇ ਮਤਲਬ ਗੱਲਾਂ ਜਦੋਂ ਸੱਤਾ 'ਚ ਬੰਦਾ ਨਹੀਂ ਹੁੰਦਾ, ਉਦੋਂ ਉਹਨੂੰ ਲੱਗਦਾ ਵੀ ਅਸੀਂ ਇਹ ਜਾਦੂ ਦੀ ਛੜੀ ਇੱਦਾਂ ਘੁਮਾ ਕੇ ਲੈ ਜਾਣਾ ਲੋਕਾਂ ਨੂੰ, ਇਹਨੇ ਬੁੱਧੂ ਦਾ ਬਣਾ ਲਿਆ। ਪਰ ਮੈਂ ਸਮਝਦਾ ਜੇ ਇਮਾਨਦਾਰੀ ਨਾਲ ਹਜੇ ਵੀ ਇਹ ਕੰਮ ਕਰਨ, ਲੋਕਾਂ ਦੇ ਭਲੇ ਵੱਲ ਨੂੰ ਜਾਣ ਔਰ ਆਪਣਾ ਧਿਆਨ ਸਾਰਾ ਬਾਹਰੋਂ ਹਟਾ ਕੇ ਪੰਜਾਬ 'ਤੇ ਲਾਉਣ, ਤਾਂ ਪੰਜਾਬ ਨੂੰ ਕਿਤੇ ਨਾ ਕਿਤੇ ਜਿਹੜੀ ਆ ਉਹ ਤਰੱਕੀ ਮਿਲ ਸਕਦੀ।
ਹੂੰ ਹੂੰ ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ, thank you.
ਇਹ ਸਨ ਸਾਡੇ ਨਾਲ ਬਸਪਾ ਦੇ ਵਿਧਾਇਕ ਡਾਕਟਰ ਨਛੱਤਰ ਪਾਲ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਕਿ ਸਰਕਾਰ ਕਹਿ ਕੀ ਰਹੀ ਹੈ, ਕਰ ਕੀ ਰਹੀ ਹੈ ਔਰ ਕਰਨਾ ਕੀ ਬਣਦਾ ਹੈ। ਇਸ ਮੁੱਦੇ ਦੇ ਉੱਤੇ ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਵਿੱਚ ਇੰਨਾ ਹੀ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.